ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope so ਤੁਸੀਂ ਸਾਰੇ ਜਾਣੇ ਵਧੀਆ ਠੀਕ ਠਾਕ ਹੋਵੋਗੇ। ਮੈਨੂੰ ਬਹੁਤ ਜ਼ਿਆਦਾ ਮੈਸੇਜ ਆ ਰਹੇ ਨੇ, ਕਮੈਂਟ ਆ ਰਹੇ ਨੇ ਕਿ ਤੁਸੀਂ ਵੀਡੀਓ ਪਾਓ, YouTube ਉੱਪਰ ਵੀਡੀਓ ਪਾਓ, ਸਾਨੂੰ ਛਪਾਈ ਬਾਰੇ ਦੱਸੋ, ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ। ਸਭ ਤੋਂ ਪਹਿਲਾਂ ਆਪਾਂ ਸੂਟ ਨੂੰ ਪੂਰਾ ਚੰਗੀ ਤਰ੍ਹਾਂ ਸਾਰੇ ਨੂੰ ਵਿਛਾ ਲੈਣਾ ਹੈ। ਦੀ ਲੰਬਾਈ ਹੈ 42 ਤੇ ਆਪਾਂ ਕਿੰਨਾ ਰੱਖਾਂਗੇ? 45, 3 ਇੰਚ ਐਕਸਟਰਾ ਰੱਖਾਂਗੇ। ਆਪਾਂ 2 ਇੰਚ ਇੱਥੇ ਐਕਸਟਰਾ ਛੱਡਾਂਗੇ ਤੇ 24 ਇੰਚ ਘੇਰਾ ਤਿਆਰ ਰੱਖਾਂਗੇ, ਓਕੇ, ਕਿਉਂਕਿ 2 ਇੰਚ ਫਿਰ ਫੋਲਡ ਵੀ ਹੋਏਗਾ, ਲੈਸ ਵਗੈਰਾ ਲਗਾਉਣੀ ਹੋਵੇ ਤੇ ਇਸ ਲਈ। 24 ਇੰਚ ਆਪਾਂ ਘੇਰਾ ਰੱਖ ਲਿਆ ਸੀ, ਹੁਣ 2 ਇੰਚ ਐਕਸਟਰਾ ਇੱਥੇ ਵੀ ਛੱਡਾਂਗੇ ਕਿਉਂਕਿ ਇੱਧਰ ਵੀ ਦੂਸਰੀ ਚਾਕ ਬਣਨੀ ਆਪਣੀ ਤੇ ਲੈਸ ਲਗਾਉਣ ਲਈ। 24 ਇੰਚ ਤੱਕ ਆਪਾਂ ਇੱਥੇ ਇੱਕ ਲਾਈਨ ਡਰਾ ਕਰ ਲਵਾਂਗੇ ਤਾਂ ਕਿ ਸਿੱਧਾ ਆਪਾਂ ਜਿਵੇਂ ਘੇਰਾ ਰੱਖਣਾ ਵਾ, ਜਿੰਨਾ ਰੱਖਣਾ ਵਾ, 45 45 ਰੱਖਿਆ ਵਾ ਨਾ ਆਪਾਂ, ਉਸ ਹਿਸਾਬ ਦੇ ਨਾਲ ਆਪਾਂ ਨੀਚੇ 24 ਇੰਚ ਤੱਕ ਸਿੱਧੀ ਲਾਈਨ ਡਰਾ ਕਰ ਲਵਾਂਗੇ ਘੇਰਾ ਫੋਲਡ ਕਰਨ ਲਈ। ਡਰਾ ਕਰ ਲਈਏ ਆਪਾਂ। 24 ਇੰਚ ਜਿਵੇਂ ਘੇਰਾ ਰੱਖਿਆ ਸੀ, ਹੁਣ ਉਹਦਾ ਸੈਂਟਰ ਬਣਾਵਾਂਗੇ। ਉਹਦਾ ਸੈਂਟਰ ਬਣੇਗਾ 12 ਇੰਚ ਤੇ। 12 ਇੰਚ ਤੇ ਆਪਾਂ ਇੱਕ ਨਿਸ਼ਾਨ ਲਗਾ ਦਵਾਂਗੇ। ਹੁਣ ਆਪਾਂ ਜਿਵੇਂ 12 ਇੰਚ ਤੇ ਸੈਂਟਰ ਬਣਾ ਕੇ ਨਿਸ਼ਾਨੀ ਲਗਾਈ, ਹੁਣ 12 ਇੰਚ ਵਾਲੀ ਨਿਸ਼ਾਨੀ ਤੋਂ 2.5 2.5 ਇੰਚ ਆਪਾਂ ਸਾਈਡਾਂ ਨੂੰ ਲਵਾਂਗੇ ਗਲੇ ਲਈ, ਕਿਉਂਕਿ ਆਪਾਂ ਗਲਾ 2.5 ਰੱਖਦੇ ਹਾਂ ਵਿੱਚੋਂ। ਤੇ ਹੁਣ ਆਪਾਂ ਇੱਥੋਂ 2.5 ਉਧਰੋਂ ਲੈ ਲਿਆ, 2.5 ਉਧਰੋਂ ਲੈ ਲਿਆ। ਆਪਣਾ ਟੋਟਲ ਗਲਾ ਇਹ 5 ਇੰਚ ਵਿੱਚੋਂ ਤਿਆਰ ਹੋ ਜਾਏਗਾ। ਆਹ ਦੇਖੋ, ਹੁਣ ਜਿਵੇਂ ਮੇਰੇ ਕੋਲ ਗਲਾ ਵਾ, ਇਹ ਵਿੱਚੋਂ 5 ਇੰਚ ਚੌੜਾ ਵਾ, ਤੇ ਹੁਣ ਆਪਾਂ ਇਹਦੀ ਲੰਬਾਈ ਦੇਖਦੇ ਹਾਂ, ਆਪਾਂ ਕਿਸ ਹਿਸਾਬ ਨਾਲ ਇਹਦੀ ਕਿੰਨੀ ਲੰਬਾਈ ਹੈ, ਤਾਂ ਆਪਾਂ ਉਸ ਹਿਸਾਬ ਨਾਲ ਹੀ ਇਹਦੀ ਲੰਬਾਈ ਰੱਖਾਂਗੇ ਜਿੰਨੀ ਆਪਾਂ ਨੂੰ ਚਾਹੀਦੀ ਆ। ਇਹਦੀ 7.5 ਲੰਬਾਈ ਆ, ਮੈਨੂੰ ਇਹ 7 ਤਿਆਰ ਚਾਹੀਦਾ ਤੇ ਇਸ ਲਈ ਮੈਂ ਪੂਰਾ ਹੀ ਰੱਖ ਲਵਾਂਗੀ, ਇਹਨੂੰ ਕੋਈ ਕੱਟ ਨਹੀਂ ਕਰਾਂਗੀ, ਕੋਈ ਐਕਸਟਰਾ ਰੱਖਣ ਦੀ ਲੋੜ ਨਹੀਂ, ਕੁਛ ਨਹੀਂ। 7.5 ਵਾ, ਹੁਣ ਮੈਂ ਇਹਨੂੰ 7 ਰੱਖ ਲਵਾਂਗੀ ਕਿਉਂਕਿ 7 ਤੋਂ ਇੱਥੋਂ ਹੀ ਸਟਾਰਟ, ਥੋੜ੍ਹਾ ਥੋੜ੍ਹਾ ਜਿਹਾ ਆਪਾਂ ਅੱਧਾ ਇੰਚ ਥੱਲੇ ਸਟਾਰਟ ਕਰ ਲਵਾਂਗੇ ਵਰਕ ਕਰਨਾ, ਕਿਉਂਕਿ ਫਿਰ ਉੱਪਰ ਵੀ ਆਉਣਾ ਸੀਣਾ ਦੇ ਵਿੱਚ, ਤੇ 7 ਆਪਣਾ ਤਿਆਰ ਹੋ ਜਾਏਗਾ ਗਲਾ। ਫਿਰ ਕੋਈ ਵੀ ਗਲਾ, ਜਿੰਨਾ ਆਪਾਂ ਗਲਾ ਸੈਂਟਰ ਦੇ ਵਿੱਚੋਂ ਰੱਖਣਾ ਵਾ, ਓਨਾ ਆਪਾਂ ਗਲਾ, ਉਸ ਹਿਸਾਬ ਦਾ ਗਲਾ ਆਪਾਂ ਲੈ ਲੈਣਾ ਵਾ। ਹੁਣ ਜਿਵੇਂ ਮੈਂ 5 ਇੰਚ ਵਿੱਚੋਂ ਰੱਖਣਾ ਹੈ, 5 ਇੰਚ ਤੇ ਨਿਸ਼ਾਨੀ ਲਾ ਕੇ ਸੈਂਟਰ ਤੇ 2.5 ਇੰਚ ਤੇ ਨਿਸ਼ਾਨੀ ਲਾ ਲਈਏ। ਫਿਰ 2.5 ਉਧਰ ਰੱਖ ਲਿਆ, 2.5 ਉਧਰ ਰੱਖ ਲਿਆ, ਉੱਪਰ ਰੱਖ ਲਿਆ ਗਲਾ। ਗਲੇ ਨੂੰ ਜਿਵੇਂ ਅੰਦਰਲੀ ਸਾਈਡ, ਆਹ ਵਾਲੀ ਸਾਈਡ, ਇੱਥੇ ਇੱਕ ਲਾਈਨ ਪੂਰੀ ਇਸ ਤਰ੍ਹਾਂ ਇੱਥੇ ਡਰਾ ਕਰ ਲੈਣੀ ਹੈ ਤੁਸੀਂ, ਠੀਕ ਹੈ। ਫਿਰ ਉਸ ਤੋਂ ਬਾਅਦ ਇੱਕ ਲਾਈਨ ਤੁਸੀਂ ਆਹ ਬਾਹਰਲੀ ਸਾਈਡ ਡਰਾ ਕਰ ਲੈਣੀ, ਇੱਧਰਲੀ ਸਾਈਡ। ਇੱਕ ਲਾਈਨ ਆਪਾਂ ਇੱਧਰਲੀ ਸਾਈਡ ਡਰਾ ਕਰ ਲਈ। ਫਿਰ ਆਪਾਂ ਇੱਥੇ ਗਲੇ ਦਾ ਸੈਂਟਰ ਦੇਖ ਲੈਣਾ ਵਾ। 5 ਇੰਚ ਆਪਣਾ ਵਿੱਚੋਂ ਗਲਾ ਚੌੜਾ ਸੀ, ਇਹ ਆਪਾਂ 2.5 ਇੰਚ ਗਲਾ ਵਿੱਚੋਂ ਇੱਥੋਂ ਫੇਰ ਲੈ ਲਿਆ ਵਾ, ਠੀਕ ਹੈ। ਫਿਰ ਉਸ ਤੋਂ ਬਾਅਦ ਹੁਣ ਮੇਰੇ ਇਸ ਡਿਜ਼ਾਈਨ ਤੇ ਆ ਇੱਕ ਹੀ ਮੋਤੀ ਲੱਗਣੇ ਆ। ਹੁਣ ਆਪਾਂ ਇਹਨੂੰ ਗਲੇ ਨੂੰ ਚੱਕ ਦੇਵਾਂਗੇ ਇਸ ਤਰ੍ਹਾਂ, ਠੀਕ ਹੈ। ਹੁਣ ਜਿਹੜੇ ਮੋਤੀ ਲੱਗਣੇ ਨੇ ਉਹ ਆਹ ਵਾਲੀ ਜਗ੍ਹਾ ਤੇ ਇੱਕ ਇੱਕ ਮੋਤੀਆਂ ਵਾਲੀ ਲਾਈਨ ਆਹ ਵਾਲੀ ਜਗ੍ਹਾ ਤੇ ਆ ਜਾਣੀ ਹੈ। ਫਿਰ ਜਿਹੜੀ ਦੂਸਰੀ ਲਾਈਨ ਹੈ ਉਹ ਆਹ ਵਾਲੀ ਜਗ੍ਹਾ ਤੇ ਆ ਜਾਣੀ ਹੈ। ਇੱਥੇ ਨਾਲ ਨਾਲ ਸਪੇਸ ਜਿਹੜਾ ਬਚਿਆ ਹੋਇਆ, ਇਹਦੇ ਵਿੱਚ ਆਪਾਂ ਮੋਤੀ ਫਿਲ ਕਰ ਦੇਣੇ ਨੇ। ਓਕੇ, ਫਿਰ ਹੁਣ ਮੈਂ ਇੱਥੇ 1.25 ਇੰਚ ਦੀ ਦੂਰੀ ਰੱਖੀ ਹੋਈ ਹੈ, 1.25 ਇੰਚ ਦੀ। ਇਸ ਤੋਂ ਸਾਰੇ ਆਪਾਂ ਉਸ ਇੱਥੋਂ ਮਿਣ ਕੇ ਸਾਰਾ 1.25, 1.25, 1.25, ਸਾਰਾ ਇੱਥੋਂ ਮਿਣ ਕੇ ਨਾ।
ਕਲਰ ਬਹੁਤ ਚੇਂਜ ਆ ਜਾਂਦਾ ਹੈ ਨਾ ਵੀਡੀਓ ਦੇ ਵਿੱਚ ਸੂਟ ਦਾ। ਸੂਟ ਦਾ ਐਕਚੁਅਲੀ ਕਲਰ ਇਹ ਵਾਲਾ ਹੈ ਲਾਈਟ, ਬਟ ਪਤਾ ਨਹੀਂ ਕਿਹੜਾ ਕਿਹੜਾ ਕਲਰ ਆ ਜਾਂਦਾ ਵਾ, ਕੁਛ ਸਮਝ ਨਹੀਂ ਆਉਂਦੀ ਹੈਗੀ। ਤੇ ਹੁਣ ਬਸ ਸੂਟ ਆਪਣਾ ਹੋ ਗਿਆ ਵਾ ਛਪਾਈ। ਹੁਣ
ਲਾਈਨ ਡਰਾ ਕਰ ਲੈਣੀ ਹੈ, ਪੂਰੀ ਗੋਲ ਚੱਕਰ ਡਰਾ ਕਰ ਲੈਣਾ ਵਾ। ਫਿਰ ਉਸ ਤੋਂ ਬਾਅਦ ਆਪਾਂ ਮਿਣ ਕੇ ਇੱਥੋਂ ਹੁਣ ਆ ਇੱਥੇ ਮੈਂ ਜਿਹੜਾ ਗੋਲਾ ਬਣਾਇਆ, ਰਾਊਂਡ ਸਰਕਲ ਬਣਾਇਆ ਹੋਇਆ ਵਾ, ਇਹ ਆਪਾਂ ਇੱਥੋਂ ਬਣਾਉਣਾ ਸਟਾਰਟ ਕਰ ਦੇਣਾ। ਜਿੰਨਾ ਆਪਣਾ ਗਲਾ ਵਾ, ਜਿੰਨਾ ਆਪਾਂ ਰੱਖਣਾ ਵਾ, ਇੱਥੋਂ ਬਣਾ ਕੇ ਇਹਦੇ 'ਚ ਅੱਧੇ ਅੱਧੇ ਇੰਚ ਦਾ ਸਪੇਸ ਦਿੱਤਾ ਹੋਇਆ ਵਾ, ਸੋਰੀ, 1 ਇੰਚ ਦਾ। 1 ਇੰਚ ਦੀ ਦੂਰੀ ਇਹਦੀ ਹੋ ਗਈ, 1-1 ਇੰਚ ਸਾਰੇ ਦੀ ਆਪਾਂ 1-1 ਇੰਚ ਦੀ ਦੂਰੀ ਦੇ ਦੇਣੀ ਹੈ, ਠੀਕ ਹੈ। ਵਿੱਚ ਆਪਾਂ ਪੱਤੀਆਂ ਡਰਾ ਕਰ ਦੇਣੀਆਂ ਨੇ ਤੇ 1-1 ਇੰਚ ਦੀ ਆਪਾਂ ਦੂਰੀ ਡਰਾ ਕਰ ਦੇਣੀ ਹੈ, ਠੀਕ ਹੈ। ਓਕੇ, ਤੇ ਫਿਰ ਜਦੋਂ ਆ ਸੈਂਟਰ ਆ ਗਿਆ ਵਾ, ਫਿਰ ਆਪਾਂ ਸੈਂਟਰ ਦੇ ਵਿੱਚ ਇੱਥੇ ਇੱਕ ਸਰਕਲ ਬਣਾਉਣਾ, ਉਹਦੇ ਨਾਲ ਦੋ। ਹੁਣ ਮੈਂ ਆਪਣੇ ਡਿਜ਼ਾਈਨ ਦੇ ਅਕੋਰਡਿੰਗ ਇੱਥੋਂ ਹੁਣ ਅੱਗੋਂ ਬਣਾਵਾਂਗੀ। ਹੁਣ ਮੈਂ ਇੱਥੋਂ ਇੱਥੇ ਇੱਕ ਸਰਕਲ ਰਾਊਂਡ ਬਣਾ ਲਿਆ ਵਾ, ਇਹ ਮੈਂ ਸੈਂਟਰ 'ਚ ਬਣਾ ਲਿਆ ਵਾ ਤੇ ਦੋ ਇੱਥੇ ਦੇ ਬਰਾਬਰ ਤੇ ਇੱਥੇ ਆਪਣਾ ਮੈਂ ਨੀਚੇ ਹੁਣ ਆਪਣਾ ਜਿਵੇਂ ਮਰਜ਼ੀ ਆਪਣਾ ਡਿਜ਼ਾਈਨ ਡਰਾ ਕਰ ਸਕਦੇ ਹੋ, ਜਿਵੇਂ ਮਰਜ਼ੀ ਤੁਸੀਂ ਆਪਣਾ ਨੀਚੇ ਡਿਜ਼ਾਈਨ ਡਰਾ ਕਰ ਸਕਦੇ ਹੋ। ਆ ਦੇਖ ਲਵੋ ਤੁਸੀਂ, ਮੇਰਾ ਡਿਜ਼ਾਈਨ ਡਰਾ ਹੋ ਗਿਆ ਹੈ।
ਆ ਦੇਖੋ ਜੀ, ਹੁਣ ਆਪਾਂ ਘੇਰਾ ਡਰਾ ਕੀਤਾ ਹੋਇਆ ਵਾ। ਇਹ ਨਾ ਆਪਾਂ ਜਿੰਨਾ ਆਪਣਾ ਘੇਰਾ ਸੀ, ਜਿਵੇਂ ਆਪਣਾ 24 ਇੰਚ ਘੇਰਾ ਸੀ, ਉਹਦਾ ਆਪਾਂ ਅੱਧ ਲੈ ਲਿਆ ਹੈ 12 ਇੰਚ, ਠੀਕ ਹੈ। 2 ਇੰਚ ਆਪਾਂ ਉੱਪਰੋਂ ਜਿਵੇਂ ਐਕਸਟਰਾ ਛੱਡਿਆ ਹੋਇਆ ਸੀ, ਉਵੇਂ ਹੀ ਨੀਚੇ ਐਕਸਟਰਾ ਛੱਡਣਾ ਵਾ। 12 ਇੰਚ ਆਪਾਂ ਅੱਧ ਲੈ ਲਿਆ ਵਾ 12 ਇੰਚ ਤੇ ਫਿਰ ਆਪਾਂ ਜਿਵੇਂ ਅੱਧ ਦੇ ਸੈਂਟਰ ਤੇ ਇੱਕ ਗੋਲਾ ਇੱਧਰ ਬਣਾਤਾ, ਇੱਕ ਇੱਧਰ ਬਣਾਤਾ, ਇੱਕ ਉੱਪਰ ਬਣਾ ਦਿੱਤਾ ਜਿਵੇਂ ਸੈਂਟਰ 'ਚ। ਤੇ ਆਹ ਵਾਲਾ ਗੋਲਾ ਤੇ ਉੱਪਰਲੇ ਸੈਂਟਰ ਵਾਲਾ ਗੋਲਾ ਆਪਣੇ ਬਿਲਕੁਲ ਬਰਾਬਰ ਹੋਣੇ ਚਾਹੀਦੇ, ਸਿੱਧੇ ਹੋਣੇ ਚਾਹੀਦੇ ਨੇ। ਫਿਰ ਉਸ ਤੋਂ ਬਾਅਦ ਆਪਾਂ ਆਹ ਗੋਲੇ ਫਿਰ ਉੱਦਾਂ ਹੀ ਬਣਾਏ ਜਿਵੇਂ ਆਪਾਂ ਨੈਕ 'ਚ ਬਣਾਏ ਹੋਏ ਨੇ। ਜਿਵੇਂ ਇਹਦੀ ਥੋੜ੍ਹੀ ਇਸ ਤੋਂ ਇਹਦੀ ਹਾਫ ਦੀ ਸਪੇਸ ਲਈ ਇਸ ਨਾਲੋਂ। ਫਿਰ ਉਸ ਤੋਂ ਬਾਅਦ ਫਿਰ ਆਪਾਂ ਉਵੇਂ ਉਵੇਂ ਹੀ 1-1 ਇੰਚ ਦੀ ਸਪੇਸ ਤੇ ਸਾਰੇ ਗੋਲੇ ਡਰਾ ਕੀਤੇ ਹੋਏ ਨੇ। ਓਕੇ, ਐਵੇਂ ਤੁਸੀਂ ਘੇਰਾ ਡਰਾ ਕਰ ਲਿਓ। ਆਹ ਦੇਖੋ, ਇਸ ਤੋਂ ਬਾਅਦ ਆ ਬਾਜੂ, ਠੀਕ ਹੈ। ਬਾਜੂ ਜਿੰਨਾ ਆਪਣਾ, ਆਹ ਦੇਖੋ, ਪਹਿਲਾਂ ਆ ਕੱਪੜੇ ਨੂੰ, ਆਹ ਆਪਣਾ ਕੱਪੜਾ ਜਿਵੇਂ ਜਿੰਨਾ ਵੀ ਬਾਰ ਸਰਦਾ ਹੁੰਦਾ, ਵੱਡੀ ਬਾਰ ਸੀ ਜਿਵੇਂ, ਇਹਨੂੰ ਪੂਰੇ ਨੂੰ ਪੂਰਾ ਕੱਪੜਾ ਪਹਿਲਾਂ ਆਪਾਂ ਡਬਲ ਫੋਲਡ ਕੀਤਾ, ਠੀਕ ਹੈ। ਆ ਡਬਲ ਫੋਲਡ ਕੀਤਾ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਫੋਰ ਫੋਲਡ ਕਰਕੇ ਇਹਦੀ ਤਰੀਜ ਬਣਾ ਲਈ, ਪ੍ਰੈਸ ਮਾਰ ਕੇ ਇੱਕ ਤਰੀਜ ਜਿਹੀ ਬਿਠਾ ਲਈ, ਜਿਵੇਂ ਆਪਾਂ ਵਿੱਚੋਂ ਆ ਪਤਾ ਲੱਗ ਰਿਹਾ ਹੋਣਾ ਤੁਹਾਨੂੰ, ਆ ਸੈਂਟਰ ਇਹਦਾ ਬਣ ਗਿਆ ਵਾ। ਸੈਂਟਰ ਬਣਾਉਣ ਤੋਂ ਬਾਅਦ ਫਿਰ ਆਪਾਂ ਉਵੇਂ ਹੀ ਗੋਲੇ ਉਵੇਂ ਹੀ ਡਰਾ ਕੀਤੇ, ਸੇਮ ਟੂ ਸੇਮ ਉਵੇਂ। ਪੱਤੀਆਂ ਇੱਥੇ ਮੈਂ ਬਣਾਈਆਂ ਨਹੀਂ ਵੈਸੇ, ਕਿਉਂਕਿ ਮੈਨੂੰ ਪਤਾ ਲੱਗ ਗਿਆ 1-1 ਇੰਚ ਦਾ ਸਪੇਸ ਲੈ ਕੇ ਐਵੇਂ ਕਰ ਦਿੱਤੇ। ਤੇ ਉਵੇਂ ਹੀ ਇੱਧਰਲੀ ਸਾਈਡ ਦੂਸਰੀ ਬਾਂਹ ਆ ਗਈ ਆਪਣੀ।
ਦੂਸਰੀ ਬਾਂਹ ਆਪਾਂ ਡਰੋ ਕਰ ਲਈ। ਓਕੇ, ਆ ਦੇਖੋ ਹੁਣ ਜਿਵੇਂ ਆਪਣਾ 24 ਇੰਚ ਘੇਰਾ ਤਿਆਰ ਸੀ ਤੇ ਆਪਾਂ ਰੱਖਿਆ ਸੀ ਜਿਵੇਂ 2 ਇੰਚ ਉਧਰੋਂ ਐਕਸਟਰਾ ਰੱਖਿਆ ਸੀ, 2 ਇੰਚ ਹੀ ਇਧਰੋਂ ਰੱਖਿਆ ਸੀ। ਬਾਕੀ ਦਾ ਜਿੰਨਾ ਆਪਣਾ ਕੋਲ ਬਚਿਆ ਕੱਪੜਾ, ਇਹ ਆਪਾਂ ਸਲਵਾਰ ਦਾ ਪੌਂਚਾ ਬਣਾ ਦਾਂਗੇ। ਸਲਵਾਰ ਦਾ ਪੌਂਚਾ ਜਿਵੇਂ ਕਿ ਇਹ ਸਟੇਟ ਸਲਵਾਰ ਦਾ ਨਹੀਂ ਗਾ ਹੈਗਾ, ਇਹ ਨੋਰਮਲ ਸਲਵਾਰ ਦਾ ਹੈਗਾ ਵਾ। ਤੇ ਇਹ ਉਹ ਮੇਰੇ ਕਸਟਮਰ ਸਟੇਟ ਸਲਵਾਰ ਪਤਾ ਨਹੀਂ ਪਸੰਦ ਕਰਨ ਕਿ ਨਾ ਕਰਨ, ਉਹਨਾਂ ਨੇ ਮੈਨੂੰ ਕੁਛ ਵੀ ਨਹੀਂ ਦੱਸਿਆ। ਉਹਨਾਂ ਨੇ ਮੈਨੂੰ ਸਿਰਫ ਇਹੀ ਗੱਲ ਕਹੀ ਕਿ ਤੂੰ ਆਪਣੀ ਪਸੰਦ ਦਾ ਜਿਵੇਂ ਮਰਜ਼ੀ ਸੂਟ ਰੈਡੀ ਕਰਕੇ ਦੇ ਬਸ। ਤੇ ਬਾਕੀ ਹੁਣ ਮੈਂ ਇੱਥੋਂ ਕਰ ਰਹੀ ਹਾਂ ਥੋੜ੍ਹੀ ਜਿਹੀ ਜਿਵੇਂ ਥੋੜ੍ਹੀ ਜਿਹੀ ਉਹਨਾਂ ਦੀ ਲੇਡੀਜ਼ ਲੁੱਕ ਆ, ਇਸ ਕਰਕੇ ਮੈਨੂੰ ਇਹ ਸੀ ਸ਼ਾਇਦ ਅੱਜ ਕੱਲ੍ਹ ਸਭ ਨੂੰ ਹੀ ਸਟੇਟ ਸਲਵਾਰ ਜ਼ਰੂਰੀ ਨਹੀਂ ਕਿ ਪਸੰਦ ਆਵੇ, ਇਸ ਲਈ ਮੈਂ ਨੋਰਮਲ ਜੋ ਸਲਵਾਰ ਚੱਲ ਰਹੀ ਸੀ ਉਹੀ ਸਲਵਾਰ ਮੈਂ ਇੱਥੇ ਡਰੋ ਕਰਨ ਲੱਗੀ ਹਾਂ। ਇਹ ਥੋੜ੍ਹਾ ਜਿਹਾ ਆਪਣਾ ਕੱਪੜਾ ਇੱਕ ਸਾਈਡ ਤੋਂ ਕੱਟ ਹੋਇਆ ਵਾ। ਤੇ ਇੱਥੇ ਹੁਣ ਜਿਵੇਂ ਆਪਾਂ ਇੱਧਰੋਂ 2.5 ਇੰਚ ਦੀ 3 ਇੰਚ ਦੀ ਨਿਸ਼ਾਨੀ ਲਗਾ ਲਈ ਆਪਾਂ ਨੀਚਿਓਂ। ਦੇਖੋ ਆ ਜਿਹੜੀ ਨੀਚੇ ਵਾਲੀ ਸਾਈਡ ਆਪਾਂ 3 ਇੰਚ ਦੀ ਨਿਸ਼ਾਨੀ ਲਗਾ ਲਈ ਕਿਉਂਕਿ ਫਿਰ ਪੌਂਚਾ ਬਣਨਾ ਹੈ। ਤੇ ਜਿੰਨਾ ਬਾਕੀ ਦਾ ਕੱਪੜਾ ਬਚਿਆ ਸੀ ਆਪਾਂ ਨੂੰ 12 ਇੰਚ ਪੌਂਚਾ ਤਿਆਰ ਵਿੱਚੋਂ ਚਾਹੀਦਾ ਵਾ। ਤੇ ਫਿਰ ਇਸ ਕਰਕੇ ਆਪਾਂ 12 ਦਾ ਹੁਣ 1-1 ਇੰਚ ਦੋਨੋਂ ਸਾਈਡ ਛੱਡ ਦਿੱਤਾ ਵਾ, ਕਿਉਂਕਿ ਸੀਨ ਦੇ ਵਿੱਚ ਵੀ ਆਉਣਾ ਵਾ। 1 ਇੰਚ ਇੱਧਰੋਂ, 1 ਇੰਚ ਇੱਧਰੋਂ ਆਪਾਂ ਛੱਡ ਦਿੱਤਾ। ਤੇ ਹੁਣ ਇੱਥੇ ਆਪਾਂ ਡਰੋ ਕਰਾਂਗੇ। ਓਕੇ, ਇਹਦਾ ਵੀ ਸੈਂਟਰ ਬਣਾ ਕੇ ਉਵੇਂ ਹੀ ਡਰੋ ਕਰਾਂਗੇ। ਦੇਖੋ ਆਪਾਂ ਪੌਂਚਾ ਤਿਆਰ ਕਰ ਲਿਆ। ਫਿਰ ਹੁਣ ਇੱਥੇ ਆਪਾਂ 1-1 ਇੰਚ ਦੀ ਸਪੇਸ ਤੇ ਸਰਕਲ ਬਣਾ ਕੇ ਹੁਣ ਆਪਾਂ ਪੱਤੀਆਂ ਡਰੋ ਕਰ ਰਹੇ ਹਾਂ। ਮੇਰਾ ਪੈਨ ਥੋੜ੍ਹਾ ਜਿਹਾ ਖਤਮ ਹੋਣ ਵਾਲਾ ਵਾ, ਬਸ ਥੋੜ੍ਹਾ ਹੀ ਰਹਿ ਗਿਆ ਹੈ। ਪੈਨ ਬਹੁਤ ਵਧੀਆ ਨੇ ਬਟ ਚੱਲਦੇ ਕੁਛ ਨਹੀਂ, ਬਹੁਤ ਜਲਦੀ ਖਤਮ ਹੁੰਦੇ ਨੇ। ਉਹ ਜੀ ਤਾਂ ਮੈਨੂੰ ਲੱਗਦਾ ਤੁਹਾਨੂੰ ਸਮਝ ਆ ਗਿਆ ਹੋਏਗਾ ਇਹ ਪੌਂਚਾ ਦਾ। ਹੁਣ ਆਹ ਜਿਹੜਾ ਇੱਕ ਪੌਂਚਾ ਬਣਾਇਆ, ਹੁਣ ਜਿਹੜਾ ਮੈਂ ਦੂਸਰਾ ਪੌਂਚਾ ਬਣਾਵਾਂਗੀ, ਇਹਦੀ ਇੱਥੋਂ ਲੰਬਾਈ ਇਹਦੀ ਜਿਵੇਂ 35.5 ਇੰਚ, ਜਿਵੇਂ 40 ਇੰਚ ਮੈਂ ਰੱਖ ਲਵਾਂਗੀ, ਕਿਉਂਕਿ ਕੱਪੜਾ ਬਹੁਤ ਐਕਸਟਰਾ ਬਹੁਤ, ਸ਼ਰਟ ਦੀ ਬੈਕ ਸਾਈਡ ਵੀ ਲੱਥਣੀ ਹੈ। ਇਸ ਕਰਕੇ ਮੈਂ ਹੁਣ ਇਹਨੂੰ ਜਿਵੇਂ ਇੱਥੇ 3 ਇੰਚ ਛੱਡਿਆ ਉਵੇਂ ਹੀ ਉੱਥੇ ਕੁਛ ਨਹੀਂ ਛੱਡਾਂਗੀ, ਸਿੱਧਾ 40 ਇੰਚ ਮਿਣ ਕੇ ਤੇ 40 ਇੰਚ ਤੇ ਇੱਥੇ। ਆ ਦੇਖੋ ਜੀ ਹੁਣ ਦੂਸਰਾ ਪੌਂਚਾ 1 ਇੰਚ ਆਪਾਂ ਇੱਧਰੋਂ ਛੱਡ ਲਿਆ, ਇੱਥੋਂ 12 ਦਾ ਨਿਸ਼ਾਨੀ ਲਾ ਲਈ, 1 ਇੰਚ ਆਪਾਂ ਇੱਧਰੋਂ ਛੱਡ ਦਿੱਤਾ। ਬਾਕੀ ਉੱਧਰੋਂ ਆਪਣਾ ਸੂਟ ਤੇ ਉਹਦਾ ਜੋ ਵੀ ਜਿੰਨਾ ਘੇਰ ਬਣਨਾ ਉਹ ਰਹਿ ਗਿਆ ਨਾ। ਤੇ ਹੁਣ ਦੇਖੋ ਹੁਣ ਮੈਂ ਇਹਨੂੰ ਡਰੋ ਕਰਦੀ, ਹੁਣ ਇਹਦੇ 12 ਦੇ ਅੱਧ ਆਏਗਾ ਆਪਣਾ 6, 6 ਤੇ ਆਪਾਂ ਵਿੱਚ ਸੈਂਟਰ ਬਣਾਵਾਂਗੇ। ਓਕੇ, ਸੈਂਟਰ ਬਣਾ ਕੇ ਇੱਕ ਸਰਕਲ ਇੱਧਰ, ਪੈਨ ਚੱਲ ਹੀ ਨਹੀਂ ਰਿਹਾ, ਬਸ ਖਤਮ ਹੋਣ ਵਾਲਾ ਹੀ ਹੈ। ਇੱਕ ਸਰਕਲ ਇੱਧਰ, ਇੱਕ ਸਰਕਲ ਇੱਧਰ, ਠੀਕ ਆ ਜੀ। ਓ ਸੌਰੀ, ਐਕਚੁਅਲੀ ਵੀਡੀਓ ਬਣਾਉਣ ਵਾਲਾ ਕੋਈ ਨਹੀਂਗਾ, ਇਸ ਲਈ ਮੈਂ ਖੁਦ ਹੀ ਬਣਾ ਰਹੀ ਹਾਂ। ਥੋੜ੍ਹਾ ਛੋਟਾ ਹੋ ਗਿਆ, ਕੋਈ ਨਹੀਂ, ਜਦੋਂ ਆਪਾਂ ਵਰਕ ਕਰਾਂਗੇ ਉਹ ਆਪਾਂ ਬਰਾਬਰ ਹੀ ਕਰਨਾ ਵਾ। ਉੱਪਰ ਆ ਜਾਏਗਾ ਇੱਕ ਸਰਕਲ, ਠੀਕ ਆ ਜੀ। ਇੱਥੇ ਜੋ ਆਪਾਂ ਪਾਈਪ ਵਗੈਰਾ ਦੇ ਨਾਲ ਵਰਕ ਕਰਨਾ ਇੱਥੇ, ਇੱਧਰੋਂ ਇੱਧਰ ਇਸ ਤਰ੍ਹਾਂ, ਇਸ ਤਰ੍ਹਾਂ। I hope so, ਮੈਨੂੰ ਤਾਂ ਬੜੀ ਉਮੀਦ ਹੈ ਕਿ ਤੁਹਾਨੂੰ ਸਮਝ ਆ ਰਹੀ ਹੋਏਗੀ। ਥੋੜ੍ਹਾ ਜਿਹਾ ਇਹਨਾਂ ਦਾ ਫਰਕ ਪੈ ਗਿਆ। ਚਲੋ ਆਪਾਂ ਜਦੋਂ ਆਪਾਂ ਵਰਕ ਕਰਾਂਗੇ ਨਾ, ਉਦੋਂ ਥੋੜ੍ਹਾ ਬਹੁਤ ਆਪਾਂ ਸੈੱਟ ਕਰ ਲਵਾਂਗੇ ਇਹਨਾਂ ਨੂੰ। ਠੀਕ ਆ ਜੀ। ਫਿਰ ਉਸ ਤੋਂ ਬਾਅਦ ਉਵੇਂ ਹੀ 1 ਇੰਚ ਦਾ ਸਪੇਸ, 1 ਇੰਚ ਦਾ ਸਪੇਸ ਇੱਥੇ ਆਵੇਗਾ।
ਕਿੰਨਾ ਕੁ ਰਹਿੰਦੇ ਨੇ ਪਾਉਂਦੇ?
ਲਵੋ ਜੀ, ਆਪਣਾ ਛਪ ਗਿਆ, ਛਪਾਈ ਹੋ ਗਈ ਹੈ ਦੂਸਰੇ ਪੌਂਚੇ ਦੀ ਵੀ। ਸੋ ਕਲਰ ਬਹੁਤ ਚੇਂਜ ਆ ਜਾਂਦਾ ਹੈ ਨਾ ਵੀਡੀਓ ਦੇ ਵਿੱਚ ਸੂਟ ਦਾ। ਸੂਟ ਦਾ ਐਕਚੁਅਲੀ ਕਲਰ ਇਹ ਵਾਲਾ ਹੈ ਲਾਈਟ, ਬਟ ਪਤਾ ਨਹੀਂ ਕਿਹੜਾ ਕਿਹੜਾ ਕਲਰ ਆ ਜਾਂਦਾ ਵਾ, ਕੁਛ ਸਮਝ ਨਹੀਂ ਆਉਂਦੀ ਹੈਗੀ। ਤੇ ਹੁਣ ਬਸ ਸੂਟ ਆਪਣਾ ਹੋ ਗਿਆ ਵਾ ਛਪਾਈ, ਹੁਣ ਆਪਾਂ ਕੱਲ੍ਹ ਨੂੰ ਇਹਨੂੰ ਵਰਕ ਸਟਾਰਟ ਕਰਾਂਗੇ। ਤੇ ਸੋ ਮੈਨੂੰ ਉਮੀਦ ਹੈ ਪੈਨ ਚੱਲ ਹੀ ਗਿਆ, ਥੋੜ੍ਹਾ ਬਹੁਤ ਸਾਥ ਦੇ ਹੀ ਗਿਆ। ਬਾਕੀ ਚਲੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਮੇਰੀ ਛਪਾਈ ਦੀ ਜੋ ਤੁਹਾਨੂੰ ਮੈਂ ਸਿਖਾਇਆ ਵਾ, ਜਿਵੇਂ ਤੁਹਾਨੂੰ ਜਾਣਕਾਰੀ ਦਿੱਤੀ ਹੈ, ਸ਼ਾਇਦ ਪਸੰਦ ਆਈ ਹੋਵੇਗੀ।